ਆਦਾ ਨਾ ਚੋਕੇ ਜਮੀਨ ਜੇ ਤੇ ਚਮਾਕਾ ਪੁੱਤ ਚੱਟਾ ਦੀ ਥੋੜੀ ਮੁੱਦੋਂ ਮੇਰਾ ਮੁੰਡਾ ਪਰਥੀ ਹੋਦਾ ਭਗਵਾਨ ਤੇ ਮਾਰ ਰੂ ਮੇਰਾ ਪੁੱਤ ਨੂੰ ਮੇਰਾ ਪੁੱਤ ਚੱਟਾ ਨੰਬਰ ਆਇਆ ਚੱਟੇ ਨੇ ਭਗਵਾਨ ਤਮਾਨ ਦੀ ਸਰਕਾਰ ਨੂੰ ਆਣੀ ਚਾਹੀਦੀ ਭਗਵਾਨ ਤਾਂ ਮੈਂ 100000 ਦਾ ਬੀਮਾ ਦੇ ਰਿਆ ਉਹਨੂੰ ਐ ਇਦਾਂ ਕਰ ਰਿਹਾ ਮੈਂ ਐ ਕਰ ਦੂੰਗਾ ਮੈਂ ਮਹਿਲਾ ਨੂੰ ਐ ਕਰ ਦੂੰਗਾ ਮੇਰਾ ਪੁੱਤ ਮਰਵਾਤਾ ਮੈਂ ਇੱਕ ਬੱਚਾ ਆਪਣਾ ਖਾਕੀ ਪੜਦੀ ਪਾ ਕੇ ਤੁਰਿਆ ਬੜ ਦੇਖਿਆ ਨਾ ਇੱਕ ਖਾਕੀ ਪੜਦੀ ਵਾਲੀ ਖਰੀਦੀ ਤੁਸੀਂ ਸੀਐਮ ਬੜ ਕੇ ਨਵੇਂ ਨਵੇਂ ਆਂਦੇ ਆ ਤੁਹਾਨੂੰ ਮੈਂ ਕਹਿੰਦਾ ਭਗਵਾਨ ਜੀ ਨੇ ਕਿਹਾ ਚੱਕਿਆ ਕਿਹਾ ਖਤਾ ਉਹਨੇ ਕਹਿੰਦਾ ਮੈਂ ਕੁਝ ਨਹੀਂ ਖਾਂਦਾ ਉਹ ਸਭ ਤੋਂ ਪਾਪੀ ਬੰਦਾ ਭਗਵਾਨ ਵਰ ਕਿਹਾ ਪਾਂਟਾ ਪੁਲਿਸ ਉਸ ਗੱਲ ਨੂੰ ਰਫਾ-ਦਫਾ ਕਰਨ ਵਾਸਤੇ ਚਿੱਟਾ ਨਾਲ ਲਿਖ ਕੇ ਉਹਨੂੰ ਜ਼ਹਿਰੀਲੀ ਚੀਜ਼ ਲਿਖ ਰਹੀ ਹੈ। ਉਸ ਕਰਉਂਦੀ ਹੈ ਤੇ ਪੰਜਾਬ ਦਾ ਗੁਰਾ ਹਾਲ ਹੈ ਭਗਵੰਤ ਮਾਨ ਜੀ ਤੁਸੀਂ ਉੱਥੇ ਠਾਕੇ ਮਾਰੀ ਜਾਂਦੇ ਹੋ ਵਿਧਾਨ ਸਭਾ ਦੇ ਵਿੱਚ ਕਦੇ ਜੀਸੀਬੀ ਦਿਖਾਉਂਦੇ ਕਦੇ ਖੂਸ ਦਿਖਾਉਂਦੇ ਕਦੇ ਥੱਲੇ ਆ ਕੇ ਤਾਂ ਦੇਖੋ ਥੱਲੇ ਤਾਂ ਸਾਡੇ ਨੌਜਵਾਨ ਮੁੰਡੇ ਮਾਰ ਰਹੇ ਆ ਤੁਸੀਂ ਕਰਦੇ ਕੁਝ ਨਹੀਂ ਹੈ। ਸਾਬਕਾ ਮੁੱਖ ਮੰਤਰੀ ਚੰਦ ਸਿੰਘ ਚੰਨੀ ਦੇ ਗੱਲ ਲੱਗ ਕੇ ਫੁਬਾ ਮਾਰ ਰੋਂਦੇ ਹੋਏ ਇਹ ਮਾਪੇ ਤਸਵੀਰਾਂ ਨੇ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਪਿੰਡ ਫਸੇ ਦੀਆਂ ਦਰਅਸਲ ਇਹਨਾਂ ਮਾਪਿਆਂ ਦਾ ਨੌਜਵਾਨ ਗੱਭਰੂ ਪੁੱਤ ਛੁੱਟੀ ਆਇਆ ਸੀ ਫੌਜ ਦੇ ਵਿੱਚੋਂ ਅਜੇ ਕੁਝ ਦਿਨ ਪਹਿਲਾਂ ਹੀ ਛੁੱਟੀ ਤੇ ਆਇਆ ਸੀ ਪਰ ਹੁਣ ਦੱਸਿਆ ਜਾ ਰਿਹਾ ਕਿ ਚਿੱਟੇ ਦੀ ਪੇਟ ਚੜ ਗਿਆ ਤੁਸੀਂ ਦੇਖ ਸਕਦੇ ਹੋ ਕਿ ਮਾਪਿਆਂ ਦੇ ਵੱਲੋਂ ਰੋ ਰੋ ਕੇ ਇਹ ਵੀ ਕਿਹਾ ਜਾ ਰਿਹਾ ਕਿ ਉਹਨਾਂ ਦਾ ਡਾਂਗ ਵਰਗਾ ਗੱਭਰੂ ਪੁੱਤ ਸੀ ਚਿੱਟੇ ਦੀ ਪੇਟ ਚੜ ਗਿਆ ਹੈ ਪਰ ਪੁਲਿਸ ਦੇ ਵੱਲੋਂ ਚਿੱਟੇ ਦੀ ਥਾਂ ਜ਼ਹਿਰੀਲੀ ਚੀਜ਼ ਲਿਖਿਆ ਤਾਰਿਆ ਸਾਬਕਾ ਮੁੱਖ ਮੰਤਰੀ ਚੰਗੇ ਸਿੰਘ ਚੰਨੀ ਨੂੰ ਇਹ ਵੀ ਕਹਿੰਦੇ ਸੁਣਾਈ ਦੇ ਰਹੇ ਨੇ ਮਾਪੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਦੁਆਰਾ ਨਹੀਂ ਬਣਨੀ ਚਾਹੀਦੀ ਚੰਨੀ ਜੇ ਤੁਸਮਾ ਦਾ ਪੁੱਤ ਹੈ ਚੱਟਾ ਦੀ ਜਿਹੜਾ ਪੁੱਤ ਹੈ ਮੇਰਾ ਪੁੱਤ ਪੀਰ ਚੰਨੀ ਜਿੱਤ ਗਿਆ হাতে মেডা সাঅজি ওয়েয়ে, নাডে ভাই ছিয়েক্য়েটে য়ে শিয়া আজিরই আজি দানে দা হানের পলেক্ডা নো পটানে লারচে দানে হিয ਭਾਈ ਜੀ ਗੱਲ ਸੁਣ ਲੈ ਤੈਨੂੰ ਬਣਾਇਆ ਯਾਤ ਚ ਤੈਨੂੰ ਬਣਾਇਆ ਕਾਂਗਰਸ ਤੈਨੂੰ ਹਲਕੀਪਨ ਕਿੱਦਾਂ ਬਣਾਇਆ ਠੀਕ ਨਹੀਂ ਭਗਵਾਨ ਤਮਾਨ ਦੀ ਸਰਕਾਰ ਨਹੀਂ ਆਣੀ ਚਾਹੀਦੀ ਨੰਬਰ 1 ਪਹਿਲਾ ਸੁਣ ਲੈ ਭਾਈ ਜੀ ਮੈਨੂੰ ਕੋਈ ਮਤ ਬਲੇ ਚਿੱਟਾ ਕਹਿੰਦੇ ਪਹਿਲਾਂ ਬਿਕਦਾ ਹੁਣ ਕਹਿੰਦੇ ਚਿੱਟਾ ਨਹੀਂ ਬਿਕਦਾ ਚਿੱਟੇ ਦੇ ਦੋ ਚੁੰਮੜਾ ਮੇਰਾ ਮਾਰਿਆ ਚਿੱਟਾ ਭਲਕੇ ਸਾਡੇ ਬੰਦੇ ਸਰੀਆ ਮੁੰਡੇ ਦੀ ਖਾਲੇ ਦਾ ਬਰਾਬਰ ਰਿਸਪਤ ਪੂਰੀ ਖਾਂਦਾ ਚੌਂਕੀ ਚ ਸਮੂਹ ਸੰਗਤਾਂ ਪਹਿਲਾਂ ਮੁਰਸੀ ਦਾ ਰੋਪੜ ਦਾ ਠੀਕ ਹੈ ਨਾ ਜ਼ਿੰਮੇਦਾਰ ਜਾਣੇ ਆ ਉਹਦਾ ਸਿਹਰਾਣ ਕਰ ਦਿੰਨੇ ਆ ਇੱਕ ਮਿੰਟ ਮੇਰੇ ਚੁੱਪ ਨਾ ਕਰਿਓ ਬੋਲਿਓ ਤੁਸੀਂ ਸਾਰੇ ਬੱਚ ਬੋਲਿਓ ਤੁਸੀਂ ਇੱਕ ਕੱਚਾ ਪਾ ਕੇ ਜ਼ਿੰਮੇਦਾਰ ਨੂੰ ਤੁਸੀਂ ਉਹਦੇ ਨਾਲ ਕੀ ਪ੍ਰਸਤਵ ਕਰੋਗੇ ਜ਼ਿੰਮੇਦਾਰ ਖੇਤੋਂ ਚੱਲਿਆ ਇੱਕ ਗੱਡੀ ਦੇ ਵਿੱਚ ਲਾ ਕੇ ਤੁਸੀਂ ਆਰਮੀ ਦੀ ਫਰੰਡ ਦੀ ਟੈਗ ਲਾ ਕੇ ਉਹਦੇ ਚਿੱਟਾ ਵੇਚਣਾ ਸ਼ੁਰਿਆਮ ਇਹ ਕਿਹੜੀ ਗੱਲ ਦਾ ਕਾਨੂੰਨ ਆ ਬਈ ਭਗਵਾਨ ਦਾ ਮੈਂ ਤਾਂ ਮੈਂ 10 ਰੱਖਦਾ ਬੀਮਾ ਦੇ ਰਿਹਾ ਉਹ ਨੂੰ ਐ ਐਦਾਂ ਕਰ ਰਿਹਾ ਮੈਂ ਐ ਕਰ ਦੂੰਗਾ ਮੈਂ ਮਹਿਲਾ ਨੂੰ ਐ ਕਰ ਦੂੰਗਾ ਮੇਰਾ ਪੁੱਤ ਮਰਵਾਤਾ ਇੱਕ ਦੇ ਦਾ ਸ਼ਵਾਈ ਖਾਕੀ ਮੈਂ ਜੁੱਤੀਆਂ ਜੀ ਮੇਰੇ ਕੰਡੇ ਲੱਗੇ ਮੈਂ ਇੱਕ ਟਰੱਕ ਡਰਾਈਵਰ ਦਾ ਮੇਰੀ ਫੋਟੋ ਪੰਜਾਬ ਦਿਲ ਦੀ ਮੈਂ ਇੱਕ ਪੱਚਾ ਆਪਣਾ ਖਾਕੀ ਵਰਦੀ ਪਾ ਕੇ ਤੁਰਿਆ ਬੜ ਦਿਖਿਆ ਨਾ ਇੱਕ ਖਾਕੀ ਵਰਦੀ ਵਾਲੀ ਖਰੀਕੇ ਤੁਸੀਂ ਸੀਐਮ ਬੜ ਕੇ ਨਵੇਂ ਨਵੇਂ ਆਂਦੇ ਆ ਤੁਹਾਨੂੰ ਮੈਂ ਕਹਿੰਦਾ ਭਗਵਾਨਤਮਨ ਨੇ ਕਿਆ ਚੱਕਿਆ ਕਿਆ ਖਾਤਾ ਉਹਨੇ ਕਹਿੰਦਾ ਮੈਂ ਕੁਝ ਨਹੀਂ ਖਾਂਦਾ। ਓਹੋ ਸਭ ਤੋਂ ਪਾਪੀ ਬੰਦਾ। ਚਿੱਟਾ ਕਿੱਥੋਂ ਨਬੰਦ ਰਿਹਾ ਕਹਿੰਦਾ ਮੈਂ ਚਿੱਟਾ ਇੱਕ ਮਰ ਜਵੰਗਾ। ਮੇਂ ਚਿੱਟਾ ਤਾਂ ਕੀ ਉਹਦਾ ਵਿਗੜ ਗਿਆ। ਸਰਾਉਂ ਅੰਦਰ ਮਿਲਦਾ। ਤੱਕਿਆ ਉਂਦਰ ਮਿਲਦਾ। ਆ ਮੇਰੇ ਪੈਰ ਦੇ ਵਿੱਚ ਆ। ਮੁੱਢਾ ਮੇਰਾ ਬਾੜ ਦੇ ਖੁਰਦਾ। ਚਿੱਟਾ ਮੇਰੇ ਪੰਡਿਚ ਵਗ ਰਿਹਾ। ਭਗਵਾਨ ਦਵਤ ਕਿਆ ਥੀ ਜਾਂ ਪਾਂਟਾ ਹੋ। ਮੈਨੂੰ ਗੱਲ ਕਰਨ ਦੇ। ਕੋਈ ਨਾ। ਮੈਂ ਐਂ ਕਰਦਾ ਮੈਂ ਕਿਹੜਾ ਚਿੱਟਾ। ਕੋਣੇ ਗੱਲ ਸੁਣੋ। ਸਾਡੀ ਗੱਲ ਸੁਣੋ। ਉਹਨਾਂ ਦੀ ਗੱਲ ਸੁਣ ਲੋ। ਉਧਰ ਪੀੜਤ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਗਏ ਸਾਬਕਾ ਮੁੱਖ ਮੰਤਰੀ ਚੰਦਰ ਸਿੰਘ ਚੰਨੀ ਨੇ ਕਿਹਾ ਹੈ ਕਿ ਹਕੀਕਤ ਦੇ ਵਿੱਚ ਰੋਜ਼ ਸਾਡੇ ਨੌਜਵਾਨ ਨਸ਼ਿਆਂ ਦੀ ਬਲੀ ਚੜ ਰਹੇ ਨੇ ਪਰ ਪੋਸਟਰਾਂ ਤੇ ਭਾਸ਼ਣਾਂ ਦੇ ਵਿੱਚ ਪੰਜਾਬ ਨਸ਼ਾ ਮੁਕਤ ਹੋ ਚੁੱਕਿਆ ਸਰਕਾਰ ਨਸ਼ਿਆਂ ਬੁਰਦੁੱਦ ਕਰੇ ਜੋ ਮਰਜੀ ਸਾਨੂੰ ਇਸ ਮਾਮਲੇ 'ਚ ਕੋਈ ਪੰਗਾ ਨਹੀਂ ਹੈ ਸਾਨੂੰ ਪੰਗਾ ਇਹ ਹੈ ਕਿ ਸਾਡਾ ਨੌਜਵਾਨ ਮੁੰਡਾ ਚਲੇ ਗਿਆ ਮੁੰਡਾ ਸਾਡਾ ਫੌਜ ਵਿੱਚ ਭਰਤੀ ਹੋਇਆ ਹੈ 6.5 ਫੁੱਟ ਦਾ ਮੁੰਡਾ ਹੈ ਜਵਾਨ ਹੈ ਇਹ ਜਾਂ ਜਵਾਨ ਇੱਥੇ ਕੋਈ ਲੱਭ ਨਹੀਂ ਸਕਦਾ 2 ਦਿਨ ਪਹਿਲਾਂ ਇੱਥੇ ਆਇਆ ਉਹਨੂੰ ਨਾਲ ਲੈ ਜਾ ਕੇ ਕਾਰ ਦੇ ਵਿੱਚ ਚਿੱਟਾ ਪਲਾਤਾ ਹੈ ਤੇ ਚਿੱਟਾ ਗੱਡੀ 'ਚੋਂ ਮਿਲਿਆ ਹੈ ਕਿ ਪੁਲਿਸ ਉਸ ਗੱਲ ਨੂੰ ਰਫਾ-ਦਫਾ ਕਰਨ ਵਾਸਤੇ ਚਿੱਟਾ ਨਾਲ ਲਿਖ ਕੇ ਉਹਨੂੰ ਜ਼ਹਿਰੀਲੀ ਚੀਜ਼ ਲਿਖ ਰਹੀ ਹੈ ਜਿਹਦੇ ਨਾਲ ਸਾਰਾ ਕੇਸ ਖਰਾਬ ਕਰ ਰਹੇ ਹੈ ਗਲੀ-ਗਲੀ ਮੋਹੱਲੇ ਬੱਲੇ ਪਿੰਡ-ਪਿੰਡ ਦਾ ਮਸਲਾ ਹੋ ਗਿਆ ਕਿ ਜੀ ਨਸ਼ਾ ਵਿਕ ਰਿਹਾ ਹੈ ਸਭ ਨੂੰ ਪਤਾ ਹੈ ਆ ਹੁਣ ਜੀਤੇ ਮਰਜੀ ਇਥੇ ਨਾਮ ਪੁੱਛ ਲੋ ਕਿਹੜੇ ਬੰਦੇ ਬੋਲਦੇ ਪੁਲਿਸ ਨੂੰ ਫੜਦੀ ਨਹੀਂ ਤੇ ਪੁਲਿਸ ਨਾਲ ਮਿਲ ਕੇ ਸਾਰਾ ਕੁਝ ਕਰਾਉਂਦੀ ਐ ਤੇ ਪੰਜਾਬ ਦਾ ਬੁਰਾ ਹਾਲ ਐ ਭਗਵੰਤ ਮਾਨ ਜੀ ਤੁਸੀਂ ਉੱਥੇ ਠਾਕੇ ਮਾਰੀ ਜਾਂਦੇ ਹੋ ਵਿਧਾਨ ਸਭਾ ਦੇ ਵਿੱਚ ਕਦੇ ਜੀਸੀਬੀ ਦਿਖਾਉਂਦੇ ਕਦੇ ਕੋਸ਼ ਦਿਖਾਉਂਦੇ ਕਦੇ ਥੱਲੇ ਆ ਕੇ ਤਾਂ ਦੇਖੋ ਥੱਲੇ ਤਾਂ ਸਾਡੇ ਨੌਜਵਾਨ ਮੁੰਡੇ ਮਰ ਰਹੇ ਆ ਤੁਸੀਂ ਕਰਦੇ ਕੁਛ ਨਹੀਂ ਐ ਮੈਂ ਗੁਜਰਾਤ ਜਾ ਕੇ ਆਇਆ ਕਰਨਾਟਕਾ ਜਾ ਕੇ ਆਇਆ ਉੱਥੇ بڑے بڑے ਹੋਲਡਿੰਗ ਲੱਗੇ ਹੋਏ ਤੇਰੇ ਕੇਜੀਐਸੀ ਪੰਜਾਬ 'ਚ ਨਸ਼ੇ ਖਤਮ ਕਰ ਰਹੇ ਪੂਰੇ ਦੇਸ਼ ਦੇ ਅਖਬਾਰਾਂ ਦੇ ਵਿੱਚ ਤੇਰੀ ਫੋਟੋ ਲੱਗੀ ਵੀ ਹੱਥ ਜੋੜ ਕੇ ਮੈਂ ਪੰਜਾਬ ਦੇ ਵਿੱਚ ਨਸ਼ੇ ਖਤਮ ਕਰ ਰਿਆ ਪੰਜਾਬ ਨੂੰ ਬਾਹਰ ਬਦਨਾਮ ਕਰ ਰਿਆ ਥੱਲੇ ਪੰਜਾਬ ਮਰ ਰਿਆ ਨੌਜਵਾਨ ਫੌਜੀ ਮੁੰਡਾ ਪਾਲਣਾ ਜਿਹਨੇ ਆਖੜਾ ਬਾਪ ਆਖੜਾ ਚਾਚਾ ਉਹ ਬੀਬੀ ਬੈਠੀ ਐ ਰੋਂਦੇ ਦੇਖ ਨਹੀਂ ਹੁੰਦੇ ਇਹਨਾਂ ਨੂੰ ਪੁੱਛੋ ਕਿਸ ਤਰ੍ਹਾਂ ਪਾਲਿਆ 9 ਮਹੀਨਿਆਂ ਦਾ ਕਿਨੇ ਪੜਨਾ ਹੋ ਤੇ ਤੁਸੀਂ ਉਥੇ ਵਿਧਾਨ ਸਭਾ ਦੇ ਵਿੱਚ ਸਿਰਫ ਠਾਕ ਕੇ ਮਾਰਨਦੇ আর ਦੂਸਰਿਆਂ ਨੂੰ ਗਾਲਾਂ ਕੱਢਣ ਤੇ ਬਿਨਾ ਹੋਰ ਕੋਈ ਕੰਮ ਨਹੀਂ ਤੇ ਥੱਲੇ ਗਲੀ ਗਲੀ ਚਿੱਟਾ ਵਿਗਦਾ ਆ ਮੈਂ ਤੈਨੂੰ ਮਲਾਵਾ ਔਰੇ ਬੰਦੇ ਤੁਸੀਂ ਜਿਹੜੇ ਖਾਂਦੇ ਐ ਜਿਹੜਿਆਂ ਨੂੰ ਗਲਤ ਤਰੀਕੇ ਨਾਲ ਲਾ ਦਿੱਤਾ ਜਾਂਦਾ ਨਸ਼ੇ ਤੇ ਤੁਸੀਂ ਉਹਨਾਂ ਨੂੰ ਫੜ ਫੜ ਕੇ ਦੇਈ ਜਾਂਦੇ ਅੱਜ ਰੋਪੜ ਦੇ ਐਸਐਸਪੀ ਦੇ 5 ਦਿਨਾਂ ਦੇ ਮੈਂ ਦੇਖ ਰਿਹਾ ਰਿਪੋਰਟਾਂ ਆ ਰਹੀਆਂ ਉਹ ਕਹਿੰਦੇ ਰੋਜ਼ ਕਹਿੰਦਾ ਵੀ ਨਸ਼ੇ ਦੇ ਆਦੀ 7 ਜਾਣੇ ਫੜੇ ਆ ਉਹ ਯਾਰ ਨਸ਼ੇ ਦੇ ਆਦੀ ਦਾ ਉਹ ਹੈ ਜਿਹਨਾਂ ਨੂੰ ਇਹ ਵੇਚਣ ਵਾਲਿਆਂ ਨੇ ਨਜਾਇਜ਼ ਤੌਰ ਤੇ ਲਾਤਾ ਤੇ ਉਹਨਾਂ ਨੂੰ ਫੜ ਕੇ ਤੁਸੀਂ ਅੰਦਰ ਦੇ ਹੀ ਜਾਂਦੇ ਹੋ 6 ਮਹੀਨੇ ਬਾਹਰ ਨਹੀਂ ਆਉਂਦਾ ਬੁਢੀ ਦਾ ਪੁੱਤ ਤੇ ਉਹਦਾ ਕਸੂਰ ਕੀ ਹੈ ਕਸੂਰ ਹੈਗਾ ਇੱਥੇ ਕੁਝ ਬੀਬੀਆਂ ਵੇਚਦੀਆਂ ਕੁਝ ਬੰਦੇ ਵੇਚਦੇ ਉਹਨਾਂ ਨੂੰ ਪੁਲਿਸ ਜਿਹੜੇ ਬਕਾਉਂਦੀ ਹੈ ਉਹਨਾਂ ਨੂੰ ਤੁਸੀਂ ਫੜਦੇ ਨਹੀਂ ਦੋ ਦਿਨ ਪਹਿਲਾਂ ਮੁੰਡਾ ਆਇਆ ਜਲੰਧਰ ਤੋਂ ਫੌਜ ਵਿੱਚ ਭਰਤੀ ਹੈ ਕੁਝ ਦਿਨ ਪਹਿਲਾਂ ਛੁੱਟੀ ਆਇਆ ਸੋ ਐਸੀ ਐਸ ਲੜਾਈ ਨੂੰ ਲੜਾਂਗੇ ਆਪਣਾ ਸਾਡਾ ਨੌਜਵਾਨ ਮਰਿਆ ਮੇਰੇ ਇਲਾਕੇ ਦਾ ਮੇਰੇ ਪਰਿਵਾਰ ਦਾ ਹੈ ਤੇ ਅਸੀਂ ਇਹਨਾਂ ਦੇ ਨਾਲ ਖੜ ਕੇ ਲੜਾਈ ਲੜਾਂਗੇ আর ਇਨਸਾਫ ਦਵਾਵਾਂਗੇ ਇਹਨਾਂ ਨੂੰ ਜੁਡੀਸ਼ੀਅਲ ਜਾਂਚ ਤੇਦੀ ਹੋਣੀ ਉਹ ਹੈ ਲੇਕਿਨ ਫੌਜ ਵੀ ਆਏਗੀ ਫੌਜ ਨੇ ਵੀ ਦੇਖ ਰਿਹਾ ਉਹਨਾਂ ਦਾ ਵੀ ਜਵਾਨ ਮਰਿਆ ਤੇ ਉਹ ਆਦੀ ਤਾਂ ਹੈ ਨਹੀਂ ਸੀ ਨਸ਼ੇ ਦਾ ਮੌਕੇ ਤੇ ਚਿੱਟੇ ਨੂੰ ਪਛਾਣਨ ਵਾਲਿਆਂ ਨੇ ਪਛਾਣਿਆ ਕਿ ਜੀ ਚਿੱਟਾ ਹੈ ਲਫਾਫੇ ਚ ਪਾ ਕੇ ਲੈ ਗਏ ਉਹਦੇ ਚ ਆਹ ਦੇਖੋ ਆਹ ਲੈ ਕੇ ਗਏ ਚਿੱਟਾ ਸਭ ਨੂੰ ਦਿਖਦਾ ਕੁੜੀ ਲ ਪੁਲਿਸ ਵਿੱਚ ਲੱਗੀ ਵੀ ਹੈ ਉਹਨੂੰ ਵਿਚਾਰੀ ਦਾ ਘਰ ਵਾਲਾ ਮਰ ਗਿਆ ਉਹਨ ਦਾ ਪਤਾ ਹੀ ਕੁਛ ਨਹੀਂ ਹੈ ਉਹ ਤਾਂ ਵਿਧਵਾ ਹੋ ਗਈ ਹੈ ਛੋਟੀ ਜੀ ਉਮਰ ਦੀ 30 ਸਾਲ ਦੀ ਵੀ ਨਹੀਂ ਹੈ ਤੇ ਗੌਰ ਕੋਈ ਨਹੀਂ ਸਹੀ ਸਰਕਾਰ ਦੀ ਐਸੀ ਤਾਂ ਮੰਗ ਕਰਾਂਗੇ ਕਿ ਇਹਦੀ ਫੌਜ ਦੇ ਰਾਹੀਂ ਸੀਬੀਆਈ ਨੂੰ ਇਨਕੁਆਰੀ ਦਿੱਤੀ ਜਾਵੇ ਤੇ ਸਹੀ ਤਰੀਕੇ ਨਾਲ ਸਾਡੀ ਇਨਕੁਆਰੀ ਹੋਵੇ ਕਿਸ ਤਰ੍ਹਾਂ ਸਾਡਾ ਮੁੰਡਾ ਮਰਿਆ ਕਿਸ ਤਰ੍ਹਾਂ ਇੱਥੇ ਚਿਟਾਰਿਆ ਕਿਹੜੇ ਕਿਹੜੇ ਚਿੱਟੇ ਦੇ ਵਪਾਰੀ ਆਖਰ ਜੇ ਉਹਨਾਂ ਪਾਸ ਰਾਤ ਨੂੰ ਚਿੱਟਾ ਪਹੁੰਚ ਗਿਆ ਜਾਂ ਸਵੇਰੇ ਪਹੁੰਚਿਆ ਇੱਥੇ ਕੋਈ ਵੇਚ ਰਿਹਾ ਨੇੜੇ ਤੇੜੇ ਉਹ ਤਾਂ ਕਿਤੇ ਗਿਆ ਵੀ ਨਹੀਂ ਹੈ ਤੇ ਇੱਥੇ ਦੇ ਲੋਕ ਵਪਾਰੀ ਹੈ ਸਪਲਾਈ ਚੇਨ ਤਾਂ ਕੱਟਦੇ ਨਹੀਂ ਜਿਹੜੇ ਵਪਾਰੀ ਆ ਉਹਨਾਂ ਨੂੰ ਤਾਂ ਫੜਦੇ ਨਹੀਂ ਸਿਰਫ ਪੋਲਿਟੀਕਲ ਸਾਰਾ ਏਜੰਡਾ ਦੱਸਦੇ ਕਿ ਇਸ ਪਰਿਵਾਰ ਦਾ ਇਲਜ਼ਾਮ ਹੈ ਕਿ ਪੁਲਿਸ ਚਿੱਟੇ ਦੀ ਥਾਂ ਤੇ ਜ਼ਹਿਰੀਲੀ ਚੀਜ਼ ਲਿਖ ਰਹੀ ਹੈ ਤੇ ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸ਼ਰਯਮ ਉਹਨਾਂ ਦੇ ਪਿੰਡ ਦੇ ਵਿੱਚ ਨਸ਼ਾ ਵਿਕਦਾ ਹੈ ਤੇ ਉਹ ਆਉਣ ਵਾਲੇ ਸਾਲਾਂ ਦੇ ਵਿੱਚ ਮੁੱਖ ਮੰਤਰੀ ਮਾਨ ਦੀ ਸਰਕਾਰ ਦੁਆਰਾ ਨਹੀਂ ਬੰਦੇਣਗੇ रिपोर्ट पंजाब न्यूज चॅनल